ਚੰਦਭਾਨ ਪਿੰਡ ਦੇ ਵਿੱਚ ਇੱਕ ਕਾਫੀ ਦਿਨਾਂ ਤੋਂ ਵਿਵਾਦ ਚੱਲਿਆ। ਉੱਥੇ ਕਾਫੀ ਕੁੱਟਮਾਰ ਹੋਈ, ਪਰਚੇ ਹੋਏ ਤੇ ਕਹਿ ਸਕਦੇ ਹਾਂ ਮਜ਼ਦੂਰਾਂ ਦਾ ਸੀਗਾ ਕੋਈ ਮਸਲਾ। ਆਪਾਂ ਤਾਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਸੋਸ਼ਲ ਮੀਡੀਆ ਮੁਤਾਬਕ ਜਿਹੜੀਆਂ ਵੀਡੀਓ ਚੱਲਦੀਆਂ ਹੋਰ ਹੈ ਵੀ ਗੱਲ ਦਾ ਝਗੜਾ ਕੋਈ ਹੋਰ ਸੀ ਤੇ ਉਹਨੂੰ ਹੋਰ ਰੂਪ ਦਿੱਤਾ ਗਿਆ। ਚਲੋ ਖੈਰ, ਜਿਹਦਾ ਦਲਿਤਾਂ ਨਾਲ ਧੱਕਾ ਹੋਇਆ, ਕੁੱਟਮਾਰ ਹੋਈ ਹੈ ਜਾਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਉਹ ਵੀ ਬਹੁਤ ਗਲਤ ਹੈ। ਪਰ ਜੇ ਦੂਜੇ ਪਾਸੇ ਦੇਖੀਏ ਤਾਂ ਜੇ ਇੱਕ ਬੰਦੇ ਦੇ ਕੋਈ ਘਰ ਨੂੰ ਪੈ ਜੇ ਤਾਂ ਉਹ ਆਪਣੀ ਰੱਖਿਆ ਖਾਤਰ ਕੋਈ ਨਾ ਕੋਈ ਤਾਂ ਉਹ ਆਪਦਾ ਜਿਹੜਾ ਤਰੀਕਾ ਹੈ ਉਹ ਵਰਤੂਗਾ। ਹਾਲਾਂਕਿ ਗੋਲੀਆਂ ਚਲਾਉਣੀਆਂ ਕੋਈ ਚੰਗੀ ਗੱਲ ਨਹੀਂ, ਪਰ ਉੱਥੇ ਪਰਚੇ ਵੀ ਹੋਏ, ਪੁਲਿਸ ਨਾਲ ਵੀ ਝੜਪ ਹੋਈ, ਬਹੁਤ ਕੁਝ ਹੋਇਆ ਤੇ ਹੁਣ ਧਰਨੇ ਮੁਜ਼ਾਹਰੇ ਚੱਲਦੇ ਆ। ਜਿਹੜੀ ਆਪਾਂ ਹੁਣ ਗੱਲ ਕਰਦੇ ਆ ਵੀ ਮਸਲਾ ਚਾਹੇ ਕੁਝ ਵੀ ਸੀ, ਪਰ ਉਹਨੂੰ ਇੱਕ ਜਾਤੀਵਾਦ ਦੇ ਤੌਰ ਤੇ ਉਭਾਰਿਆ ਗਿਆ, ਜੱਟ ਵਰਸਜ ਦਲਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਇਹ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ, ਜ਼ਿਮੀਂਦਾਰਾਂ ਦੀ ਹੈ ਜਿਹੜੀ ਦਰਾੜ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਸਰਾਸਰ ਇਹ ਗਲਤ ਹੈ। ਪਰਚੇ ਵੀ ਗਲਤ ਹੈ, ਕੁੱਟਮਾਰ ਵੀ ਗਲਤ ਹੈ, ਗੋਲੀਆਂ ਵੀ ਗਲਤ ਹੈ, ਇੱਟਾਂ ਰੋੜੇ ਚਲਾਉਣੇ ਵੀ ਗਲਤ ਹੈ, ਸਾਰਾ ਕੁਝ ਗਲਤ ਹੈ। ਪਰ ਉੱਥੇ ਚੱਲਦੀ ਸਟੇਜ ਦੇ ਉੱਤੇ ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ ਫਰੀਦਕੋਟ ਤੋਂ ਬਣੇ ਸੀਗੇ, ਉਹਨਾਂ ਨੂੰ ਵਾਪਸ ਕੀਤਾ ਗਿਆ ਤੇ ਉਹਨਾਂ ਪ੍ਰਤੀ ਜਿਹੜੀ ਸ਼ਬਦਾਵਲੀ ਹੈ ਉਹ ਗਲਤ ਵਰਤੀ ਗਈ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਅਪਮਾਨਿਤ ਕੀਤਾ ਗਿਆ। ਉੱਥੋਂ ਦਾ ਐਮਐਲਏ ਵੀ ਦੇਖੋ, ਐਮਐਲਏ ਤੇ ਇਲਜ਼ਾਮ ਲਾਉਂਦੇ ਨੇ, ਐਮਐਲਏ ਵੀ ਇੱਕ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ ਤੇ ਸਰਬਜੀਤ ਸਿੰਘ ਖਾਲਸਾ ਵੀ ਇੱਕ ਸਿੱਖਾਂ ਦੀ, ਜਿਨ੍ਹਾਂ ਨੇ ਕਿ ਕੌਮ ਦੀ ਪੱਗ ਆ ਜਿਹੜੀ ਸਿਰ ਤੇ ਰੱਖੀ, ਭਾਈ ਬੇਅੰਤ ਸਿੰਘ ਦੇ ਪੁੱਤਰ ਨੇ, ਉਹ ਵੀ ਇੱਕ ਦਲਿਤ ਪਰਿਵਾਰ ਚੋਂ ਨੇ। ਠੀਕ ਆ, ਉਹ ਨਵਾਂ ਥੋੜਾ ਟਾਈਮ ਹੋਇਆ ਐਮਪੀ ਬਣੇ ਨੂੰ, ਨਾ ਤਾਂ ਉਹਨੂੰ ਬਹੁਤੀ ਸਿਆਸਤ ਆਉਂਦੀ ਆ ਤੇ ਨਾ ਹੋਰ। ਪਰ ਜਦੋਂ ਉਹਨਾਂ ਦੇ ਹਮਦਰਦੀ ਦੇ ਤੌਰ ਤੇ ਸਟੇਜ ਦੇ ਉੱਪਰ ਜਾਣ ਲੱਗਿਆ ਤਾਂ ਉੱਥੇ ਕੁਝ ਬੰਦਿਆਂ ਨੇ ਉਹਨਾਂ ਨੂੰ ਵਾਪਸ ਜਾਣ ਲਈ ਕਿਹਾ, ਸ਼ਾਇਦ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਵੀ ਸੀ, ਕਿ ਅਸੀਂ ਰਾਜਨੀਤਿਕ ਬੰਦਿਆਂ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ। ਤੇ ਉਹਦੇ ਵਾਪਸ ਆਉਣ ਤੋਂ ਬਾਅਦ ਉੱਥੇ ਕੁਝ ਹੋਰ ਵੀ ਸ਼ਬਦ ਬੋਲੇ ਗਏ ਜੋ ਕਿ ਇੱਕ ਨਿੰਦਣਯੋਗ ਹੈ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਚਲੋ ਐਮਪੀ ਹੈ ਇੱਕ, ਜਦੋਂ ਉਹਨੂੰ ਟਾਈਮ ਮਿਲਿਆ ਹਮਦਰਦੀ ਦੇ ਤੌਰ ਤੇ ਉਹਨਾਂ ਦੇ ਜਾ ਰਿਹਾ ਸੀ ਉਹ, ਨਾ ਕਿ ਕੋਈ ਹੋਰ ਰਾਜਨੀਤੀ ਕਰਨ ਗਿਆ ਸੀਗਾ। ਇਸ ਤੋਂ ਬਿਹਤਰ ਤਾਂ ਇਹ ਹੁੰਦਾ ਵੀ ਉਹਨਾਂ ਨੂੰ ਕਹਿੰਦੇ ਵੀ ਜੀ ਆਇਆਂ ਨੂੰ ਜੀ ਤੁਹਾਡਾ, ਸਾਡਾ ਇਹ ਮਸਲਾ ਹੈ, ਅਸੀਂ ਪਰ ਬੇਨਤੀ ਹੈ ਵੀ ਅਸੀਂ ਇੱਕ ਸਟੇਜ ਤੋਂ ਧਾਰਮਿਕ ਆਪਣੇ ਸੌਰੀ ਰਾਜਨੀਤਿਕ ਲੋਕਾਂ ਨੂੰ ਨਹੀਂ ਬੋਲਣ ਦਿੰਦੇ, ਇਸ ਕਰਕੇ ਤੁਸੀਂ ਇਹ ਜਿਹੜੀ ਥੱਲੇ ਇਕੱਠ ਦੇ ਵਿੱਚ ਬੈਠ ਜਾਓ। ਉਹ ਐਡੇ ਭੋਲੇ ਨੇ ਵੀ ਉਹ ਬੈਠ ਜਾਂਦੇ ਚੁੱਪ ਕਰਕੇ, ਉਹਨਾਂ ਨੂੰ ਆਪਣੀ ਗੱਲ ਰੱਖਦੇ, ਬੋਲਣ ਭਾਵੇਂ ਨਾ ਦਿੰਦੇ, ਪਰ ਇੱਕ ਚੁਣੇ ਹੋਏ ਐਮਪੀ ਨਾਲ ਇਸ ਤਰ੍ਹਾਂ ਦੁਰਵਿਵਹਾਰ ਕਰਨਾ ਕਿੱਥੋਂ ਦੀ ਇਹ ਸਿਆਣਪ ਹੈਗੀ। ਉਹਨਾਂ ਦਾ ਕਹਿਣਾ ਕਿ ਵੀ ਰਾਜਨੀਤਿਕ ਲੋਕ ਹੈ ਜਿਹੜੇ, ਉਹ ਸਾਡੇ ਧਰਨੇ ਨੂੰ, ਮੋਰਚੇ ਨੂੰ ਖਰਾਬ ਕਰ ਦੇਣਗੇ। ਸਾਰੇ ਰਾਜਨੀਤਿਕ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਜੇ ਆਪਾਂ ਦੇਖੀਏ ਤਾਂ ਗੈਰ ਰਾਜਨੀਤਿਕ ਜਥੇਬੰਦੀਆਂ ਹੈ, ਉਹਨਾਂ ਦੇ ਵਿੱਚ ਵੀ ਕੁਝ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਕਿ ਮੋਰਚੇ ਨੂੰ, ਕਿਸੇ ਵੀ ਮੋਰਚੇ ਨੂੰ ਹਾਈਜੈਕ ਕਰ ਲੈਂਦੇ ਆ ਤੇ ਆਪਣਾ ਜਿਹੜਾ ਉੱਲੂ ਆ ਉਹ ਸਿੱਧਾ ਕਰਦੇ ਨੇ। ਨਾ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ। ਆਪਾਂ ਕਾਫੀ ਦੇਖਦੇ ਰਹੇ ਹਾਂ, ਅਸੀਂ ਇਹੋ ਜਿਹੇ ਮੋਰਚੇ ਜਾਂਦੇ ਵੀ ਰਹੇ ਹਾਂ, ਸਾਰੇ ਤਰ੍ਹਾਂ ਦੇ ਜਾਂਦੇ ਹਾਂ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਉਹ ਆਪਣੇ ਮਕਸਦ ਲਈ ਮੋਰਚੇ, ਧਰਨੇ, ਮੁਜ਼ਾਹਰੇ ਨੂੰ ਹਾਈਜੈਕ ਕਰ ਲੈਂਦੇ ਨੇ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨਾਲ ਧੱਕਾ ਹੋਇਆ ਉੱਥੇ ਇਨਸਾਫ ਦਿਵਾਇਆ ਜਾਵੇ, ਚਾਹੇ ਉਹ ਕਿਸੇ ਵੀ ਮਰਜ਼ੀ ਧਿਰ ਦੇ ਹੋਣ। ਇਸ ਨਾਲੋਂ ਤਾਂ ਬਿਹਤਰ ਇਹ ਸੀ ਵੀ ਸਰਬਜੀਤ ਖਾਲਸਾ ਦਾ ਵਿਰੋਧ ਕਰਨ ਦੀ ਬਜਾਏ ਉਹ ਆਪਣੇ ਐਮਐਲਏ ਦਾ ਕਰਨ, ਉਹਦੀ ਕੋਠੀ ਘੇਰਨ ਜਾਂ ਹੋਰ ਕਰਨ, ਜੋ ਵੀ ਹੈ, ਕਿਉਂਕਿ ਨਾ ਤਾਂ ਇਹਦੇ ਹੱਥ 'ਚ ਕੋਈ ਪਾਵਰ ਹੈ ਸਰਬਜੀਤ ਦੇ, ਇਹ ਤਾਂ ਇੱਕ ਹਮਦਰਦੀ ਤੌਰ ਤੇ ਚਾਰ ਬੋਲ ਬੋਲ ਸਕਦਾ ਸੀ, ਆਪਣੀ ਕਿਸੇ ਨੂੰ ਫੋਨ ਕਰ ਸਕਦਾ ਸੀ, ਐਪਲੀਕੇਸ਼ਨ ਦੇ ਸਕਦਾ ਸੀ। ਇਸ ਲਈ ਤੁਹਾਡੀ ਭਰਾਵੋ ਹਮਦਰਦੀ ਦੇ ਤੌਰ ਤੇ ਗਿਆ ਸੀ, ਨਾ ਕਿ ਇਹ ਕੋਈ ਰਾਜਨੀਤੀ ਕਰਨ ਗਿਆ ਸੀ। ਇਸ ਤਰ੍ਹਾਂ ਨਾ ਕਰਿਆ ਕਰੋ। ਠੀਕ ਹੈ, ਗਿਆ ਹੈ, ਉਹਨਾਂ ਨੂੰ ਤੁਸੀਂ ਮੋੜਨਾ ਸੀ ਤਾਂ ਉਹਨੂੰ ਕਹਿੰਦੇ ਵੀ ਲੋਕਾਂ ਦੇ ਇਕੱਠ ਦੇ ਵਿੱਚ ਬੈਠੋ। ਜੇ ਉਹ ਨਾ ਬੈਠਦੇ ਤਾਂ ਫੇਰ ਉਹ ਸੀ। ਉਹਨਾਂ ਦੇ ਵਾਪਸ ਜਾਣ ਤੋਂ ਬਾਅਦ ਵੀ ਉਹ ਸਾਰਿਆਂ ਨੇ ਵੀਡੀਓ ਦੇਖੀ ਵੀ ਕਿਸ ਤਰ੍ਹਾਂ ਕੁਝ ਬੋਲਿਆ ਗਿਆ। ਸੋ ਆਪਾਂ ਇਸ ਸਾਰੀ ਘਟਨਾ ਦੀ ਨਿੰਦਿਆ ਕਰਦੇ ਆ ਵੀ ਇੱਕ ਚੁਣੇ ਹੋਏ ਐਮਪੀ ਨਾਲ ਇਸ ਤਰ੍ਹਾਂ ਦੁਰਵਿਵਹਾਰ ਨਹੀਂ ਕਰਨਾ ਚਾਹੀਦਾ, ਜਿਹੜਾ ਕਿ ਹਜੇ ਨਵਾਂ ਹੈ, ਕਰਨਾ ਕਿਸੇ ਨਾਲ ਵੀ ਨਹੀਂ ਚਾਹੀਦਾ। ਜਿਹੜਾ ਕੋਈ ਗਲਤ ਕਰਦਾ, ਚਾਹੇ ਉਹ ਨੁਮਾਇੰਦਾ, ਚਾਹੇ ਉਹ ਵੀ ਇਹ ਕਰਨਾ ਚਾਹੀਦਾ। ਸੋ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹ ਚਾਹੇ ਵੀ ਮਰਜ਼ੀ ਧਿਰ ਦੇ ਹੋਣ। ਧੰਨਵਾਦ।